ਸੋ ਅੱਜ ਸਾਨੂੰ ਬੜੀ ਖੁਸ਼ੀ ਹੈ ਕਿ ਅਸੀਂ Ajit Singh Pushp ਜੀ ਨੂੰ ਮਿਲੇ ਹਾਂ, ਜਿਨ੍ਹਾਂ ਦੀ ਕਿਤਾਬ ਉੱਚੀ ਉਡਾਣ ਪਿਛਲੇ ਦਿਨੀਂ ਪੰਜਾਬ ਸਾਹਿਤਕ ਮੰਚ ਜਲੰਧਰ ਦੇ ਵੱਲੋਂ ਲੋਕ ਅਰਪਣ ਕੀਤੀ ਗਈ ਹੈ। ਤੇ ਮੈਨੂੰ ਇਹ ਦੱਸਦਿਆਂ ਖੁਸ਼ੀ ਹੋ ਰਹੀ ਹੈ ਕਿ ਅਸੀਂ ਅੱਜ ਇਹਨਾਂ ਦੇ ਪਾਸੋਂ ਕੁਝ ਸਵਾਲ, ਕੁਝ ਜਵਾਬ ਇਸ ਤਰੀਕੇ ਨਾਲ ਕਰਾਂਗੇ ਕਿ ਜਿਸ ਨੂੰ ਅਸੀਂ Punjab de likhari channel ਦੇ ਰਾਹੀਂ ਪੂਰੇ ਲੋਕਾਈ ਦੇ ਰੂਬਰੂ ਕਰਾਂਗੇ। ਸੋ ਮੈਂ ਕੁਲਵਿੰਦਰ ਸਿੰਘ ਗਾਖਲ ਆਪ ਜੀ ਦੇ ਨਾਲ ਕੁਝ ਵਿਚਾਰਾਂ ਦੀ ਸਾਂਝ ਪਾ ਰਿਹਾ। ਪੁਸ਼ਪ ਸਾਹਿਬ, ਮੈਂ ਇੱਕ ਪੁੱਛਣਾ ਚਾਹੁੰਦਾ ਹਾਂ ਕਿ ਤੁਹਾਨੂੰ ਕਵਿਤਾਵਾਂ ਲਿਖਣ ਦਾ, ਤੁਹਾਨੂੰ ਗਜ਼ਲ ਲਿਖਣ ਦਾ, ਤੁਹਾਨੂੰ ਖੁੱਲ੍ਹੀ ਕਵਿਤਾ ਲਿਖਣ ਦਾ ਤੇ ਤੁਹਾਨੂੰ ਇਸੇ ਤਰ੍ਹਾਂ ਹੀ ਜੋ ਗੀਤ ਲਿਖਣ ਦਾ, ਉਹ ਕਿਸ ਤਰ੍ਹਾਂ ਤੁਹਾਡੇ ਮਨ ਵਿੱਚ ਜਜ਼ਬਾ ਪੈਦਾ ਹੋਇਆ? ਕੀ ਤੁਹਾਡਾ ਜੋ ਪਿਛੋਕੜ ਹੈ ਇਹਦੇ ਨਾਲ ਜੁੜਿਆ ਹੋਇਆ ਹੈ? ਮੇਰਾ ਕਹਿਣ ਦਾ ਭਾਵ ਹੈ ਕਿ ਤੁਹਾਨੂੰ ਵਿਰਸੇ ਦੇ ਵਿੱਚੋਂ ਇਹ ਦਾਤ ਪ੍ਰਾਪਤ ਹੋਈ ਹੈ ਜਾਂ ਤੁਹਾਡੇ ਜਿਹੜੇ ਮਨ ਦੇ ਵਲਵਲੇ ਨੇ ਉਹਨਾਂ ਨੂੰ ਤੁਸੀਂ ਕਾਗਜ਼ ਦੇ ਉੱਤੇ ਕਲਮ ਦੇ ਰਾਹੀਂ ਲਿਆਉਣ ਦੀ ਕੋਸ਼ਿਸ਼ ਕੀਤੀ ਹੈ? ਕੁਝ ਦੱਸੋ ਇਸ ਬਾਰੇ ਜੀ।
ਮੈਂ ਗਾਖਲ ਸਾਹਿਬ, ਨਾ ਤਾਂ ਮੈਨੂੰ ਇਹ ਵਿਰਸੇ ਚੋਂ ਮਿਲਿਆ।
ਅੱਛਾ ਜੀ।
ਨਾ ਮੇਰੇ ਕੋਈ ਸੀਗਾ ਕੋਈ ਕਵੀ, ਰਾਈਟਰ, ਲਿਖਾਰੀ ਕੋਈ ਵੀ ਨਹੀਂ ਸੀ ਮੇਰੀ ਪਰਿਵਾਰ ਦੇ ਵਿੱਚ।
ਤੁਹਾਡੇ ਪਰਿਵਾਰ ਦੇ ਵਿੱਚ? ਠੀਕ ਹੈ ਜੀ।
ਮੇਰੀ ਜ਼ਿੰਦਗੀ ਸ਼ੁਰੂ ਤੋਂ ਹੀ ਇਸ ਤਰ੍ਹਾਂ ਦੀ ਰਹੀ ਹੈ ਕਿ ਮੈਨੂੰ ਬਚਪਨ ਵਿੱਚ ਹੀ ਮਿਹਨਤ ਕਰਨੀ ਪਈ ਤੇ ਠੋਕਰਾਂ, ਦੁਸ਼ਵਾਰੀਆਂ, ਮਜਬੂਰੀਆਂ ਨੇ ਮੈਨੂੰ ਇੰਨਾ ਕੁ ਮਜ਼ਬੂਤ ਬਣਾ ਦਿੱਤਾ ਤੇ ਜਦੋਂ ਮੈਂ ਬੈਠਦਾ, ਸੋਚਦਾ ਤੇ ਮੇਰੇ ਵਲਵਲੇ ਬਦੋ ਬਦੀ ਕਾਗਜ਼ ਤੇ ਆਉਣੇ ਸ਼ੁਰੂ ਹੋ ਗਏ।
ਅੱਛਾ, ਇੱਕ ਜਿੱਦਾਂ ਤੁਸੀਂ ਕਿਹਾ ਵੀ ਮੈਨੂੰ ਸ਼ੁਰੂ ਤੋਂ ਮਿਹਨਤ ਕਰਨ ਦੇ ਵਿੱਚ ਖੁਸ਼ੀ ਹੋਈ, ਜਾਂ ਮੈਨੂੰ ਖਾਸ ਤੌਰ ਤੇ ਮਿਹਨਤ ਕੁਝ ਪਰਿਵਾਰਕ ਕਾਰਨਾਂ ਦੇ ਕਰਕੇ ਕਰਨੀ ਪਈ, ਇਸ ਸੰਬੰਧੀ ਤੁਸੀਂ ਗੱਲ ਦੱਸੋਗੇ ਕੁਝ?
ਹਾਂਜੀ। ਮਿਹਨਤ ਪਰਿਵਾਰ ਦੇ ਕਾਰਨਾਂ ਕਰਕੇ ਕਰਨੀ ਪਈ, ਕਿਉਂਕਿ ਪੰਜ ਭੈਣ ਭਰਾਵਾਂ ਦਾ ਪਰਿਵਾਰ ਸੀ ਤੇ ਪਿਤਾ ਜੀ ਦੀ ਨੌਕਰੀ ਬੜੀ ਛੋਟੀ ਜਿਹੀ ਸੀ, ਉਹਦੇ ਵਿੱਚ ਗੁਜ਼ਾਰਾ ਹੋਣਾ ਬੜਾ ਔਖਾ ਸੀ।
ਠੀਕ ਹੈ।
ਸਾਡੇ ਪਿਤਾ ਜੀ ਦੀ ਬਦਲੀ ਤਲਵਾੜੇ ਹੋ ਗਈ ਸੰਨ 68 ਦੇ ਵਿੱਚ ਤੇ ਅਸੀਂ ਸਾਰਾ ਪਰਿਵਾਰ ਇੱਥੇ ਰਹਿ ਗਿਆ ਤੇ ਉਹਨਾਂ ਦੀ ਉਸ ਵੇਲੇ ਤਨਖਾਹ ਜਿਹੜੀ 60 ਰੁਪਏ ਹੋਇਆ ਕਰਦੀ ਸੀਗੀ।
ਇਹ ਕਿਹੜਾ ਡਿਪਾਰਟਮੈਂਟ ਜਿਹੜੀ ਤੁਸੀਂ ਕਹਿੰਦੇ ਬਦਲੀ ਹੋ ਗਈ?
ਨਹਿਰੀ ਵਿਭਾਗ 'ਚ।
ਅੱਛਾ, ਨਹਿਰੀ ਵਿਭਾਗ ਵਿੱਚ।
ਤੇ ਪੌਂਗ ਡੈਮ ਤੇ ਬਦਲੀ ਹੋਈ ਉਹਨਾਂ ਦੀ।
ਪੌਂਗ ਡੈਮ ਜਿਹੜਾ
60 ਰੁਪਏ ਉਹਨਾਂ ਦੀ ਤਨਖਾਹ ਹੋਇਆ ਕਰਦੀ, ਜਿਹਦੇ ਚੋਂ 20 ਰੁਪਏ ਉਹ ਰੱਖ ਕੇ 40 ਰੁਪਏ ਦਾ ਮਨੀ ਆਰਡਰ ਜਿਹੜਾ ਸਾਡੀ ਮਾਤਾ ਜੀ ਕੋਲ ਆਉਂਦਾ। ਅਸੀਂ ਪੰਜ ਭੈਣ ਭਰਾ ਸੀ, ਸਾਡਾ ਗੁਜ਼ਾਰਾ ਕਰਨਾ ਬੜਾ ਔਖਾ ਸੀ।
ਠੀਕ ਹੈ।
ਮੈਨੂੰ ਪੜ੍ਹਾਈ ਵਿੱਚੇ ਹੀ ਛੱਡ ਕੇ ਕਾਰਖਾਨਿਆਂ 'ਚ ਕੰਮ ਕਰਕੇ ਆਪਣੀ ਮਾਤਾ ਦੀ ਮਦਦ ਕਰਨੀ ਪਈ ਤੇ ਮੈਂ 3-4 ਸਾਲ ਪਹਿਲੇ ਮੈਂ ਬਾਹਰ ਬੈਰਿੰਗਾਂ ਦਾ ਕੰਮ ਕੀਤਾ। ਉਸ ਤੋਂ ਮੈਂ ਕੌਮੀ ਪ੍ਰਿੰਟਿੰਗ ਪ੍ਰੈਸ 'ਚ ਕੰਪੋਜ਼ਿੰਗ ਸਿੱਖੀ। ਅੱਠਵੀਂ ਪੜ੍ਹਨ ਤੋਂ ਬਾਅਦ ਵੀ ਮੈਂ ਕੰਪੋਜ਼ਿੰਗ ਕਰਨੀ ਸ਼ੁਰੂ ਕਰ ਦਿੱਤੀ।
ਯਾਨੀ ਤੁਸੀਂ
ਮੈਂ ਬ੍ਰੇਕ ਕਰਤੀ ਆਪਣੀ ਪੜ੍ਹਾਈ।
ਇੱਕ ਮਿੰਟ ਜੀ, ਪੁਸ਼ਪ ਜੀ, ਮੈਂ ਪੁੱਛਣਾ ਚਾਹਾਂਗਾ ਵੀ ਜਿਹੜੀ ਤੁਸੀਂ ਮਿਹਨਤ ਕਰਨੀ ਸ਼ੁਰੂ ਕੀਤੀ ਹੈ, ਉਹ ਕਿੰਨੀਆਂ ਤੁਸੀਂ ਜਮਾਤਾਂ ਪੜ੍ਹ ਚੁੱਕੇ ਸੀ
ਹਾਂਜੀ। ਹਾਂਜੀ।
ਹਾਂ।
ਤੇ ਅੱਗੋਂ ਤੁਸੀਂ ਕਿਹੜੀ ਜਮਾਤ 'ਚ ਫਿਰ ਮੁੜ ਕੇ ਜਾ ਕੇ ਦਾਖਲਾ ਲਿਆ ਹੈ? ਥੋੜ੍ਹਾ ਜਿਹਾ ਜ਼ਰੂਰ ਆਪਣੀ ਜੋ ਦੱਸੋ, ਕਿਉਂਕਿ ਅਸੀਂ ਚਾਹੁੰਦੇ ਜਿਹੜੇ ਸਾਡੇ ਦਰਸ਼ਕ ਨੇ ਨਾ, ਹਾਂਜੀ, ਅਗਰ ਤੁਸੀਂ ਸਖਤ ਮਿਹਨਤ ਕੀਤੀ ਹੋਈ ਹੈ, ਹਾਂਜੀ, ਤੇ ਦਰਸ਼ਕਾਂ ਨੂੰ ਕੋਈ ਇਹੋ ਜਿਹਾ ਰਸਤਾ ਮਿਲ ਜਾਵੇ ਕਿ ਦਰਸ਼ਕ ਵੀ ਆਪਣੀ ਮੰਜ਼ਿਲ ਦੇ ਉੱਤੇ ਪਹੁੰਚਣ ਦੀ ਕੋਸ਼ਿਸ਼ ਕਰਨ, ਕਿਉਂਕਿ ਮੰਜ਼ਿਲ ਨਹੀਂ ਹੁੰਦੀ ਦੂਰ ਕਦੇ, ਪਹੁੰਚਣ ਦੀ ਜੇਕਰ ਚਾਹ ਹੋਵੇ।
ਚਾਹ ਹੋਵੇ।
ਉਸ ਮੰਜ਼ਿਲ ਤੇ ਪਹੁੰਚਣਾ ਸੌਖਾ ਹੈ, ਜਿਸ ਦੇ ਵੱਲ ਜਾਂਦਾ ਰਾਹ ਹੋਵੇ। ਤੁਹਾਨੂੰ ਕਿਹੜਾ ਰਾਹ ਮਿਲਿਆ ਜੀ?
ਮੈਂ ਅੱਠਵੀਂ ਚ ਪੜ੍ਹਦਾ ਸੀ। ਅੱਛਾ। ਤੇ ਮੈਨੂੰ ਸਾਰੀਆਂ ਕਿਤਾਬਾਂ, ਯੂਨੀਫਾਰਮ ਵੀ ਸਕੂਲ ਵਾਲੇ ਦਿੰਦੇ ਸੀ। ਮੈਂ ਮੋਨੀਟਰ ਹੀ ਰਿਹਾ ਤੇ ਅੱਛੇ ਨੰਬਰ ਲੈਂਦਾ ਸੀ। ਠੀਕ ਹੈ। ਪਰ ਮੇਰੀ ਮਜਬੂਰੀ, ਮੈਨੂੰ ਵਿੱਚੋਂ ਪੜ੍ਹਾਈ ਛੱਡਣੀ ਪਈ।
ਠੀਕ ਹੈ ਜੀ।
ਪੜ੍ਹਾਈ ਛੱਡ ਕੇ ਮੈਂ ਕਾਰਖਾਨੇ 'ਚ ਕੰਮ ਕਰਨਾ ਸ਼ੁਰੂ ਕਰ ਦਿੱਤਾ। ਉਸ ਤੋਂ ਬਾਅਦ ਮੇਰੇ ਫਾਦਰ ਨੂੰ ਜਦੋਂ ਇੱਥੇ ਆਏ, ਜਲੰਧਰ ਆਏ, ਉਹਨਾਂ ਨੂੰ ਪਤਾ ਲੱਗਾ ਕਿ ਮੁੰਡੇ ਨੇ ਨੌਕਰੀ ਛੱਡ ਦਿੱਤੀ ਹੈ। ਉਹਨੇ ਕਿਹਾ ਵੀ ਤੁਸੀਂ ਸਾਰੇ ਪਰਿਵਾਰ ਹੀ ਅਸੀਂ ਨਾ ਮੇਰੇ ਨਾਲ ਚੱਲੋ, ਮੈਂ ਉੱਥੇ ਦੇਖਦਾ ਜਾ ਕੇ। ਅੱਛਾ। ਉਹ ਸਾਨੂੰ 72 ਦੇ ਵਿੱਚ ਫਿਰ ਮੈਨੂੰ ਉੱਥੇ ਜਾਣ ਦਾ ਮੌਕਾ ਮਿਲਿਆ।
ਜਾਣੀ ਤੁਹਾਨੂੰ ਤਲਵਾੜਾ ਲੈ ਗਏ?
ਤਲਵਾੜੇ ਲੈ ਗਏ 72 ਦੇ ਵਿੱਚ।
ਠੀਕ ਹੈ।
72 ਸਾਨੂੰ ਤਲਵਾੜੇ ਲੈ ਗਏ ਤੇ ਉੱਥੇ ਫਿਰ ਜਾ ਕੇ ਇਹਨਾਂ ਨੇ ਮੈਨੂੰ ਡੈਮ ਦੇ ਉੱਤੇ ਭਰਤੀ ਕਰਾ ਦਿੱਤਾ, ਡੈਮ ਤੇ। ਅੱਛਾ। ਇਹ ਅੱਠਵੀਂ ਪੜ੍ਹਿਆ, ਮੇਰੀ ਸਿਹਤ ਸੂਹਤ ਚੰਗੀ ਸੀ, ਮੈਨੂੰ ਐਜ਼ ਏ ਬੇਲਦਾਰ ਭਰਤੀ ਕਰਾ ਤਾ। ਜਦੋਂ ਮੈਨੂੰ ਬੇਲਦਾਰ ਭਰਤੀ ਕਰਾ ਤਾ ਤੇ ਮੈਂ ਸੰਨ 73 ਦੀ ਗੱਲ ਹੈ, ਮੈਂ ਆਪਣੇ ਫਾਦਰ ਨੂੰ ਕਿਹਾ ਕਿ ਮੇਰਾ ਪੜ੍ਹਨ ਨੂੰ ਜੀਅ ਬਹੁਤ ਕਰਦਾ। ਅੱਛਾ। ਉਹ ਕਹਿਣ ਲੱਗੇ ਵੀ ਤੂੰ ਹੁਣ ਇੰਨਾ ਚਿਰ ਹੋਇਆ ਛੱਡੀ ਪੜ੍ਹਾਈ, ਕਿੱਦਾਂ ਕਰੇਗਾ? ਮੈਂ ਕਿਹਾ ਨਹੀਂ। ਉਹ ਕਹਿੰਦੇ ਜੀ ਮੇਰੇ ਸੁਪਰਡੈਂਟ ਸਾਹਿਬ ਹੈਗੇ ਆ, ਉਹਨਾਂ ਦੀ ਸੇਠੀ ਸਾਹਿਬ, ਉਹਨਾਂ ਦੀ ਮੈਡਮ ਪੜ੍ਹਾਉਂਦੇ ਆ ਗੌਰਮੈਂਟ ਸੈਕੰਡਰੀ ਸਕੂਲ 1 ਸੈਕਟਰ 'ਚ, ਮੈਂ ਉਹਨਾਂ ਨਾਲ ਗੱਲ ਕਰਦਾ। ਉਹ ਮੈਨੂੰ ਸ਼ਾਮ ਨੂੰ ਉਹਨਾਂ ਦੇ ਘਰ ਲੈ ਗਏ। ਅੱਛਾ। ਸੇਠੀ ਸਾਹਿਬ, ਮਿਸਿਸ, ਜਦੋਂ ਉਹਨਾਂ ਨੇ ਪ੍ਰਿੰਸੀਪਲ ਮੈਡਮ ਨੇ ਦੇਖਿਆ ਮੇਰੇ ਵੱਲ ਤੇ ਉਹ ਕਹਿੰਦੇ ਕਿ ਮੇਰਾ ਬੇਟਾ ਪੜ੍ਹਨਾ ਚਾਹੁੰਦਾ। ਕਹਿੰਦੇ ਜੀ ਇਹ ਪੜ੍ਹਨਾ ਕੀ ਚਾਹੁੰਦਾ, ਇਹ ਐਡਾ ਵੱਡਾ, ਦਾੜ੍ਹੀ ਮੁੱਛਾਂ, ਐਡਾ ਵੱਡਾ ਹੋ ਗਿਆ, ਕਿੱਦਾਂ ਪੜ੍ਹੇਗਾ? ਅੱਛਾ। ਤੇ ਮੈਂ ਕਿਹਾ ਮੈਡਮ ਜੀ ਮੈਂ ਪੜ੍ਹਨਾ ਚਾਹੁੰਦਾ। ਉਹ ਕਹਿੰਦੇ ਵੀ ਤੈਨੂੰ, ਮੇਰੇ ਤਾਂ ਅੱਠਵੀਂ ਚ ਬੱਚੇ ਛੋਟੇ ਛੋਟੇ ਨੇ, ਹਾਂਜੀ, ਤੇ ਤੁਸੀਂ ਕਿੱਦਾਂ ਪੜ੍ਹੋਗੇ? ਤੁਹਾਡੇ ਤਾਂ ਐਡੇ ਵਾਲ ਨੇ, ਮੁੱਛਾਂ ਵੀ ਆ ਚੁੱਕੀਆਂ ਹੈਗੀਆਂ ਨੇ, ਤੇ ਤੁਸੀਂ ਤਾਂ ਜਵਾਨ ਹੋ ਗਏ ਹੋ, ਪਰ ਤੁਸੀਂ ਨੌਕਰੀ ਵੀ ਕਰਦੇ ਪਏ ਹੋ। ਡੈਮ 74, ਸੰਨ 75, ਨਾਈਟ ਸ਼ਿਫਟ ਮੇਰੀ ਹੋਇਆ ਕਰਦੀ ਸੀ 4 ਤੋਂ 12। ਅੱਛਾ। ਮੈਂ ਡੈਮ ਤੇ ਸਾਈਕਲ ਲੈ ਕੇ ਟੈਰਸ ਤੇ ਡੈਮ ਤੇ ਜਾਣਾ ਔਰ ਰਾਤੀ 12 ਵਜੇ ਉੱਥੋਂ ਮੈਂ ਘਰ ਵਾਪਸ ਆਉਣਾ ਔਰ ਰਾਤੀ ਮੈਂ 1 ਵਜੇ ਸੌਣਾ, ਸਵੇਰੇ 7 ਵਜੇ ਉੱਠਣਾ, ਮੈਂ ਸਕੂਲ ਜਾਣਾ।
ਬੱਲੇ, ਬੱਲੇ।
ਡੇਢ ਤੇ 73, 74, 75, ਮੈਂ ਅੱਠਵੀਂ, ਨੌਵੀਂ, 10ਵੀਂ ਮੈਂ ਫਿਰ ਉੱਥੇ ਕੀਤੀ ਤੇ ਮੇਰੀ ਫਸਟ ਡਿਵੀਜ਼ਨ ਆਈ ਤੇ ਸਾਰੇ ਸਕੂਲ ਵਾਲਿਆਂ ਨੇ ਮੈਨੂੰ ਉਹਦੇ ਪੰਡਾਲ 'ਚ ਉੱਥੇ ਸਟੇਜ ਤੇ ਖੜ੍ਹੇ ਕਰਕੇ ਤੇ ਮੇਰੀ ਵਾਹ ਵਾਹ ਕੀਤੀ ਕਿ ਇਹ ਬੱਚਾ ਦੇਖੋ ਰਾਤੀਂ ਡੈਮਾਂ ਤੇ ਨੌਕਰੀ ਕਰਦਾ, ਪਰ ਕਿੰਨੇ ਵਧੀਆ ਨੰਬਰ ਲੈ ਕੇ
ਯਾਨੀ ਕਿ ਤੁਸੀਂ ਜਿਹੜੀ ਮਿਹਨਤ ਰੱਜ ਕੇ ਕੀਤੀ, ਇੱਥੇ ਮੈਨੂੰ ਵੀ ਗੱਲ ਯਾਦ ਆ ਰਹੀ ਹੈ ਕਿ ਮਿਹਨਤ ਦੀ ਭੱਠੀ ਦੇ ਵਿੱਚ ਖੁਦ ਨੂੰ ਤਪਾਉਣਾ ਪੈਂਦਾ ਹੈ।
ਪੈਂਦਾ ਹੈ।
ਮਿਹਨਤ ਦੀ ਭੱਠੀ ਵਿੱਚ ਖੁਦ ਨੂੰ ਤਪਾਉਣਾ ਪੈਂਦਾ ਹੈ। ਬੰਦੇ ਦਾ ਵਕਤ ਆਉਂਦਾ ਨਹੀਂ, ਵਕਤ ਲਿਆਉਣਾ ਪੈਂਦਾ ਹੈ। ਯਾਨੀ ਤੁਸੀਂ ਆਪਣਾ ਵਕਤ ਲਿਆਏ। ਹਾਂਜੀ। ਫਿਰ ਤੁਸੀਂ ਇਹ 10ਵੀਂ ਤੱਕ ਪਹਿਲੇ ਪੜ੍ਹਾਈ ਕੀਤੀ?
ਹਾਂ, 10ਵੀਂ ਤੱਕ ਕੀਤੀ।
ਉਸ ਤੋਂ ਬਾਅਦ ਵੀ ਪੜ੍ਹੇ?
ਉਸ ਤੋਂ ਬਾਅਦ ਫਿਰ ਮੇਰੀ ਉੱਥੋਂ ਡੈਮ ਤੋਂ ਨੋਟਿਸ ਹੋ ਗਿਆ ਮੈਨੂੰ, ਉਹਨਾਂ ਨੇ ਕੱਢ ਦਿੱਤਾ।
ਫਿਰ ਮੈਂ ਸ਼ਾਹ ਨਹਿਰ ਤੇ ਲੱਗ ਗਿਆ। ਸ਼ਾਹ ਨਹਿਰ ਤੇ ਮੇਰੀ ਹਾਲੇ ਨੌਕਰੀ ਲੱਗੀ ਨਹੀਂ ਸੀ, ਪਰ ਮੈਂ ਇੱਥੇ ਆ ਗਿਆ ਇੰਜੀਨੀਅਰਿੰਗ ਕਰਨ, ਆਪਣੇ ਮਿਹਰਚੰਦ ਪੋਲੀਟੈਕਨਿਕ ਕਾਲਜ ਜਲੰਧਰ।
ਅੱਛਾ, ਅੱਛਾ, ਫਿਰ?
ਜਦੋਂ ਮੈਂ ਇੱਥੇ ਇੰਜੀਨੀਅਰਿੰਗ ਕਰਨ ਆਇਆ ਤੇ ਇਹ ਕਹਿਣ ਲੱਗੇ ਵੀ ਤੁਹਾਨੂੰ 100 ਰੁਪਇਆ ਮਹੀਨੇ ਦਾ ਤੁਹਾਡਾ ਖਰਚਾ ਆਉਣਾ, ਜੇ ਤੁਹਾਨੂੰ ਹੋਸਟਲ 'ਚ ਰਹਿਣਾ ਪਊਗਾ, ਤੁਹਾਨੂੰ ਇੰਜੀਨੀਅਰਿੰਗ ਕਰ ਲਿਓ। ਅੱਛਾ। ਮੇਰੇ ਕੋਲ 100 ਰੁਪਈਆ ਹੀ ਹੈ ਨਹੀਂ ਸੀਗਾ। ਅੱਛਾ। ਮੈਂ ਵਾਪਸ ਜਾ ਕੇ ਫਿਰ ਸਟੈਨੋਗ੍ਰਾਫੀ 'ਚ ਤਲਵਾੜੇ ਦਾਖਲਾ ਲਿਆ। ਮੇਰਾ ਇੱਕ ਰੋਲ ਨੰਬਰ ਆਇਆ ਉੱਥੇ, ਨੰਬਰ
ਉਹ ਕਿਹੜਾ ਸੀਗਾ ਜਿਹਦੇ ਦਾਖਲਾ ਕਿਹੜੀ ਜਗ੍ਹਾ ਤੇ ਲਿਆ ਸੀ ਤਲਵਾੜੇ?
ਸਟੈਨੋਗ੍ਰਾਫੀ।
ਨਹੀਂ, ਸਟੈਨੋਗ੍ਰਾਫੀ। ਅੱਛਾ, ITI ਕੀਤੀ।
ਸਟੈਨੋਗ੍ਰਾਫੀ।
ਅੱਛਾ, ਚਲੋ, ਉਹ ਤੁਸੀਂ ITI ਵੀ ਕਰ ਲਈ, ਤੁਸੀਂ ਪੜ੍ਹਾਈ ਵੀ ਕਰ ਲਈ।
ਫਿਰ ਉਹ ITI 'ਚ ਵੀ ਦੇਣ ਜੋਗੇ ਪੈਸੇ ਨਹੀਂ ਸੀ ਮੇਰੇ ਕੋਲ। ਫਿਰ ਉਹ ਵੀ ਮੈਂ ਸਵੇਰੇ ਅਖਬਾਰਾਂ ਵੇਚਦਾ। ਅੱਛਾ। 90 ਰੁਪਏ ਮੈਨੂੰ ਮਿਲਦੇ ਸੀਗੇ, ਉਹ ਅਖਬਾਰਾਂ ਵੇਚ ਕੇ ਮੈਂ ITI ਦੀ ਪੇਮੈਂਟ ਕਰਦਾ ਸੀਗਾ।
ਠੀਕ ਹੈ।
ਉਸ ਤੋਂ ਬਾਅਦ ਜਦੋਂ ਮੇਰੀ ITI complete ਹੋਈ, ਫਿਰ ਮੈਨੂੰ ਸ਼ਾਹ ਨਹਿਰ ਤੇ ਨੌਕਰੀ ਮਿਲ ਗਈ। ਸ਼ਾਹ ਨਹਿਰ ਤੋਂ 2 ਸਾਲ ਕਰਨ ਤੋਂ ਬਾਅਦ ਫਿਰ ਮੈਂ 78 ਦੇ ਵਿੱਚ ਮੁਕੇਰੀਆਂ ਹਾਈਡਲ ਤੇ ਆ ਗਿਆ।
ਤੁਸੀਂ ਮੁਕੇਰੀਆਂ ਹਾਈਡਲ ਤੇ ਆ ਗਏ।
76।
ਉਸ ਤੋਂ ਬਾਅਦ, ਅੱਛਾ, ਤੁਸੀਂ ਤਲਵਾੜੇ ਆ, ਤੁਸੀਂ ਮੁਕੇਰੀਆਂ ਹਾਈਡਲ ਦੇ ਉੱਤੇ ਆ। ਹਾਂਜੀ। ਅੱਛਾ, ਕੀ ਕਵਿਤਾ ਜੋ ਲਿਖਦੇ ਆ ਜਾਂ ਤੁਹਾਡੀ ਜਿਹੜੀ ਲਿਖਤ ਹੈ, ਹਾਂਜੀ, ਇੱਧਰਲੇ ਪਾਸੇ ਨੂੰ ਤੁਸੀਂ ਕਦੋਂ ਹੋਏ? ਕੀ ਉਦੋਂ ਹੋਏ ਜਾਂ ਇੱਥੇ ਜਲੰਧਰ ਆ ਕੇ ਹੋਏ? ਉਹ ਤੁਹਾਡਾ ਕਿਸ ਤਰ੍ਹਾਂ ਹੋਇਆ?
ਮੈਂ ਜਦੋਂ ITI ਕਰ ਰਿਹਾ ਸੀਗਾ ਤੇ ਮੇਰੇ ਦਿਲ ਦੇ ਵਿੱਚ ਵਲਵਲੇ ਬਹੁਤ ਹੋਇਆ ਕਰਦੇ ਸੀ। ਮੈਂ ਬਹੁਤ ਸਾਰੀਆਂ ਕਾਪੀਆਂ ਕਿਤਾਬਾਂ ਦੇ ਕਈ ਕੋਈ ਲਿਖ ਕੇ ਪਾੜ ਦਿੰਦਾ ਸੀ, ਕਈ ਕੋਈ ਲਿਖ ਕੇ ਪਾੜ ਦਿੰਦਾ ਸੀ। ਅੱਛਾ। ਤੇ ਉਹ ਸਾਡਾ ਸਾਲਾਨਾ ਸਮਾਗਮ ਸੀਗਾ, ਜਦੋਂ ਸਾਲ ਬਾਅਦ ਜਦੋਂ ਸਾਰੀਆਂ ਕਲਾਸਾਂ ਖਤਮ ਹੋ ਜਾਂਦੀਆਂ, ਸਕੂਲ ਦਾ ਜਿਹੜਾ ਸਾਲਾਨਾ ਕਰਦੇ ਆ, ਤੇ ਉਹ ਮੈਨੂੰ ਪ੍ਰਿੰਸੀਪਲ, ਜਿਹੜਾ ਮੇਰੇ ਪ੍ਰਿੰਸੀਪਲ ਸੀ ਦਰਸ਼ਨ ਲਾਲ ਜੀ, ਉਹ ਕਹਿਣ ਲੱਗੇ ਵੀ ਤੁਸੀਂ ਨਾ ਕੋਈ ਕਵਿਤਾ ਤਿਆਰ ਕਰੋ।
ਜਿਹੜਾ ਹੁੰਦਾ ਹੈ।
ਮੈਨੂੰ ਕਹਿਣ ਲੱਗੇ ਕੋਈ
ਇਹਦਾ ਮਤਲਬ ਇੱਕ ਹੋਇਆ ਹੈ, ਹਾਂਜੀ, ਕਿ ਕਈ ਵਾਰੀ ਤਾਂ ਪਰਮਾਤਮਾ ਆਪਣੇ ਆਪ ਕਿਰਪਾ ਕਰਦਾ ਹੈ। ਹਾਂਜੀ। ਕਈ ਵਾਰੀ ਆਪਾਂ ਨੂੰ ਕੋਈ ਜ਼ਿੰਦਗੀ ਵਿੱਚ ਇਹੋ ਜਿਹਾ ਵਿਅਕਤੀ ਮਿਲ ਜਾਂਦਾ ਹੈ ਜਿਹੜਾ ਸਾਨੂੰ ਪਛਾਣਦਾ ਹੈ ਕਿ ਇਹਦੇ ਅੰਦਰ ਟੈਲੈਂਟ ਕੀ ਹੈਗਾ। ਜਾਣੀ ਜਿਹੜਾ ਤੁਹਾਡਾ ਟੈਲੈਂਟ ਹੈ, ਉਹ ਪ੍ਰਿੰਸੀਪਲ ਦਰਸ਼ਨ ਲਾਲ ਜੀ ਨੇ ਲੱਭਿਆ।
ਕਲਾਸ 'ਚ ਸੁਣਦੇ ਹੁੰਦੇ ਸੀ।
ਸੁਣਦੇ ਹੁੰਦੇ ਸੀ।
ਉਹ ਮੈਨੂੰ ਸੁਣਦੇ ਹੁੰਦੇ ਹਾਂਜੀ।
ਜਿੱਦਾਂ ਬਾਲ ਸਭਾ ਲੱਗਦੀ ਹੈ। ਠੀਕ ਹੈ।
ਕਲਾਸ 'ਚ ਮੈਨੂੰ ਸੁਣਦੇ, ਕੋਈ ਸ਼ੇਰ ਸੁਣਾ, ਕੋਈ ਗੀਤ ਸੁਣਾ, ਕੋਈ ਆਪਣੀ ਲਿਖੀ ਹੋਈ ਰਚਨਾ ਸੁਣਾ। ਫਿਰ ਉਹਨਾਂ ਨੇ ਮੈਨੂੰ ਉਹ ਮੇਰੀ ਇੱਕ ਕਵਿਤਾ ਲਿਖੀ ਹੋਈ ਹੰਝੂ, ਅੱਛਾ। ਤੇ ਉਹ ਇੰਨੀ ਪਾਪੂਲਰ ਹੋਈ, ਉਹ ਮੈਂ ਪਲਾਂ ਦੇ ਵਿੱਚ ਹੀ ਇੰਨਾ ਮਤਲਬ ਕਿ ਕਲਾਸ ਕਾਲਜ ਦੇ ਵਿੱਚ ਪਾਪੂਲਰ ਹੋ ਗਿਆ ਕਿ Ajit Singh Pushp ਕਵਿਤਾ ਲਿਖਣ ਲੱਗ ਪਿਆ ਜੀ ਉਹ।
ਤੇ ਸਾਨੂੰ ਕੋਈ ਕਵਿਤਾ ਸੁਣਾਈ ਦਿਓ ਫਿਰ।
ਹਾਂਜੀ।
ਚਲੋ ਸੁਣਾਓ ਤਾਂ ਜੀ।
ਕਵਿਤਾ ਮੈਂ ਹਰ ਵਿਸ਼ੇ ਦੇ ਉੱਤੇ ਲਿਖਿਆ।
ਅੱਛਾ, ਚਲੋ ਵਿਸ਼ੇ ਹੋ ਗਏ। ਦੇਖੋ, ਅੱਜ ਦੇ ਜਿਹੜੇ ਟੱਚਿੰਗ ਵਿਸ਼ੇ ਆ ਨਾ, ਹਾਂਜੀ, ਜੇ ਅਸੀਂ ਦਾਜ ਦੀ ਲਾਹਨਤ ਲੈ ਲਈਏ, ਜੇ ਅਸੀਂ ਬੇਰੁਜ਼ਗਾਰੀ ਲੈ ਲਈਏ, ਜੇ ਅਸੀਂ ਭ੍ਰਿਸ਼ਟਾਚਾਰੀ ਲੈ ਲਈਏ, ਉਸ ਤੋਂ ਬਾਅਦ ਅੱਜ ਕੱਲ੍ਹ ਬਹੁਤ ਸਾਰੇ ਬੱਚੇ ਆ ਜਿਹੜੇ ਚਾਹੁੰਦੇ ਕਿ ਅਸੀਂ ਬਾਹਰਲੇ ਦੇਸ਼ਾਂ ਨੂੰ ਚਲੇ ਜਾਈਏ। ਇੱਥੇ ਬੇਸ਼ੱਕ ਕਾਫੀ ਜ਼ਿਆਦਾ ਉਹਨਾਂ ਕੋਲ ਮਾਇਆ ਵੀ ਹੈ, ਕਾਫੀ ਜ਼ਿਆਦਾ ਉਹਨਾਂ ਕੋਲ ਐਸੈਟਸ ਨੇ, ਕਾਫੀ ਜ਼ਿਆਦਾ ਉਹਨਾਂ ਦਾ ਇੱਥੇ ਬਿਲਕੁਲ ਜਿੱਦਾਂ ਆਪਾਂ ਕਹਿ ਲਈਏ ਵੀ ਜ਼ਮੀਨਾਂ ਵੀ ਹੈਗੀਆਂ, ਜਾਇਦਾਦ ਸਭ ਕੁਝ ਹੈਗਾ, ਪਰ ਫਿਰ ਵੀ ਬੱਚੇ ਬਾਹਰ ਨੂੰ ਜਾਣ ਨੂੰ ਬੜੇ ਕਾਹਲੇ ਆ। ਤੇ ਕੋਈ ਇਹੋ ਜਿਹੀ ਸਾਡੇ ਨਾਲ ਗੱਲ ਸਾਂਝੀ ਕਰ ਲਓ, ਇਹੋ ਜਿਹੀ ਕਵਿਤਾ, ਇਹੋ ਜਿਹਾ ਗੀਤ ਜਾਂ ਇਹੋ ਜਿਹੀ ਗਜ਼ਲ ਸਾਡੇ ਨਾਲ ਉਹ ਸਾਂਝੀ ਕਰੋ, ਜਿਹੜੇ ਜਿਸ ਤਰ੍ਹਾਂ ਨਾ ਮੈਂ ਵਿਸ਼ੇ ਗਿਣੇ ਹੈਗੇ ਆ।
ਹਾਂਜੀ, ਹਾਂਜੀ।
ਹਨਾ? ਹਾਂਜੀ। ਅਗਰ ਜਿੱਦਾਂ ਅੱਜ ਕੱਲ੍ਹ ਹਰ ਤਰ੍ਹਾਂ ਤਸ਼ੱਦਦ ਹੋ ਰਿਹਾ ਆ, ਠੀਕ ਹੈ, ਤੇ ਤੁਸੀਂ ਇਹ ਵੀ ਦੇਖਦੇ ਹੋ ਕਿ ਬਹੁਤ ਵਾਰੀ ਅਸੀਂ ਦੇਖਦੇ ਹਾਂ ਕਿ ਖਾਸ ਤੌਰ ਤੇ ਲੜਕੀਆਂ ਉੱਤੇ ਬੜਾ ਕਹਿਰ ਢਾਇਆ ਜਾ ਰਿਹਾ, ਠੀਕ ਹੈ, ਔਰ ਦੂਜੀ ਗੱਲ ਇਹ ਹੈ ਕਿ ਨੌਕਰੀਆਂ ਤਾਂ ਬਹੁਤ ਨੇ, ਪਰ ਸਾਨੂੰ ਮਿਲਦੀਆਂ ਬੜੀ ਕਿਸਮਤ ਦੇ ਨਾਲ ਨੇ। ਤਾਂ ਕੋਈ ਸੋ ਇੱਦਾਂ ਦੀ ਗੱਲ ਸਾਡੇ ਨਾਲ ਸਾਂਝੀ ਕਰ ਲਓ ਜਿਹਦੇ ਤੁਹਾਡੇ ਸਾਰੇ ਦੇ ਸਾਰੇ ਵਿਸ਼ੇ ਆ ਜਾਣ ਜੀ। ਹਾਂਜੀ।
ਵਿਸ਼ੇ ਤਾਂ ਮੈਂ ਹਰ ਤੇ ਲਿਖਿਆ, ਦਾਜ ਤੇ ਵੀ ਲਿਖਿਆ, ਹਰ ਤੇ ਲਿਖਿਆ।
ਜਿਹੜਾ ਤੁਸੀਂ ਇੱਥੇ ਤੇ ਇੱਕ ਪੜ੍ਹੋ।
ਮੈਂ ਇੱਕ ਗੈਰਤ ਕਵਿਤਾ ਲਿਖੀ ਹੈ।
ਅੱਛਾ ਜੀ।
ਜਿੱਥੇ ਇਨਸਾਨ ਆਪਣੀ ਗੈਰਤ ਤੇ ਹੀ ਮਰਦਾ ਰਹਿੰਦਾ।
ਠੀਕ ਹੈ।
ਉਹਦੇ ਚ ਮੈਂ ਲਿਖਿਆ, ਸਾਹਵੇਂ ਖੜ੍ਹ ਆਪਣੇ ਪਰਛਾਵੇਂ, ਮੈਂ ਸੱਚਮੁੱਚ ਕੁਝ ਵੇਖ ਰਿਹਾ ਹਾਂ।
ਠੀਕ ਹੈ।
ਸਾਹਵੇਂ ਖੜ੍ਹ ਆਪਣੇ ਪਰਛਾਵੇਂ, ਮੈਂ ਸੱਚਮੁੱਚ ਕੁਝ ਵੇਖ ਰਿਹਾ ਹਾਂ। ਰੇਲ ਦੀ ਤਰ੍ਹਾਂ ਲੰਘਿਆ ਸਮਾਂ, ਰੁੱਖਾਂ ਨੂੰ ਭੱਜਦੇ ਵੇਖ ਰਿਹਾ ਹਾਂ। ਰੇਲ ਦੀ ਤਰ੍ਹਾਂ ਲੰਘਿਆ ਸਮਾਂ, ਰੁੱਖਾਂ ਨੂੰ ਭੱਜਦੇ ਵੇਖ ਰਿਹਾ ਹਾਂ।
ਬਹੁਤ ਵਧੀਆ ਜੀ।
ਚੜ੍ਹਿਆ ਸੂਰਜ ਸ਼ਾਮਾਂ ਪਈਆਂ। ਹਾਂ। ਚੜ੍ਹਿਆ ਸੂਰਜ ਸ਼ਾਮਾਂ ਪਈਆਂ, ਪੰਛੀ ਤੁਰ ਗਏ ਬੋਟਾਂ ਤਾਈਂ, ਬਚਪਨ ਗਿਆ ਆਇਆ ਬੁਢਾਪਾ, ਚਾਲ ਟੇਢੀ ਹੁੰਦੀ ਵੇਖ ਰਿਹਾ ਹਾਂ।
ਅੱਛਾ, ਮਤਲਬ ਤੁਸੀਂ ਅੱਜ ਤੱਕ ਯਾਨੀ ਸਾਰੇ ਸ਼ੇਰ ਅੱਜ ਦੀ ਲਾਈਫ ਤੱਕ ਲੈ ਆਂਦੇ।
ਹਾਂਜੀ। ਬਿਲਕੁਲ।
ਕਿੰਨੀ ਕੁ ਉਮਰ ਜੀ ਹੁਣ ਆਪਣੀ?
ਮੇਰੀ 70ਵਾਂ ਸਾਲ ਲੱਗ ਗਿਆ ਜੀ।
70ਵਾਂ, ਯਾਨੀ 69 ਸਾਲ ਹੋ ਗਿਆ।
69 ਕੰਪਲੀਟ ਹੋ ਗਿਆ।
ਅੱਛਾ, ਤੁਹਾਡਾ ਜਨਮ ਦਿਨ ਮੈਨੂੰ ਲੱਗਦਾ ਲਾਗੇ ਸੀ।
24 ਜੁਲਾਈ ਨੂੰ ਮੇਰਾ
24 ਜੁਲਾਈ ਨੂੰ, ਫਿਰ ਤਾਂ ਬਹੁਤ ਬਹੁਤ ਤੁਹਾਨੂੰ ਮੁਬਾਰਕਾਂ ਜੀ, ਬਹੁਤ ਵਧੀਆ ਗੱਲ ਹੈਗੀ। ਹਾਂਜੀ, ਚਲੋ ਜੀ ਅੱਗੇ।
ਟੀਵੀ ਗਿਆ, ਕੰਪਿਊਟਰ ਆਇਆ।
ਹਾਂਜੀ।
ਸਭ ਦੇ ਹੱਥੀਂ ਦਿਸੇ ਮੋਬਾਈਲ।
ਠੀਕ ਹੈ।
ਟੀਵੀ ਗਿਆ, ਕੰਪਿਊਟਰ ਆਇਆ, ਅੱਛਾ।
ਸਕੂਟਰ ਆਇਆ।
ਸਭ ਦੇ ਹੱਥੀਂ ਦਿਸੇ ਮੋਬਾਈਲ। ਖਤਮ ਹੋਈ ਸੱਥਾਂ ਦੀ ਬੈਠਕ, ਸਭ ਰਿਸ਼ਤੇ ਟੁੱਟਦੇ ਵੇਖ ਰਿਹਾ ਹਾਂ। ਖਤਮ ਹੋਈ ਸੱਥਾਂ ਦੀ ਬੈਠਕ, ਸਭ ਰਿਸ਼ਤੇ ਟੁੱਟਦੇ ਵੇਖ ਰਿਹਾ ਹਾਂ। ਬੀਜ ਕੇ ਕਿੱਕਰ ਅੰਬ ਭਾਲਦੇ, ਬੀਜ ਕੇ ਕਿੱਕਰ ਅੰਬ ਭਾਲਦੇ, ਉਲਟੀ ਗੰਗਾ ਚੱਲ ਪਈ ਏ। ਹੱਥੀਂ ਤੋਰ ਕੇ ਪੁੱਤ ਵਿਦੇਸ਼ਾਂ, ਬਾਪੂ ਦਰ ਦਰ ਰੁਲਦਾ ਵੇਖ ਰਿਹਾ ਹਾਂ।
ਰੁਲਦਾ ਵੇਖ, ਅੱਛਾ।
ਬਾਪੂ ਦਰ ਦਰ ਰੁਲਦਾ ਵੇਖ ਰਿਹਾ ਹਾਂ।
ਪਰ ਇੱਕ ਮੈਂ ਪੁਸ਼ਪ ਜੀ ਗੱਲ ਦੇਖੋ, ਤੁਸੀਂ ਆਹ ਗੱਲ ਤਾਂ ਕਹਿ ਦਿੱਤੀ ਹੈਗੀ ਹੈ ਨਾ, ਬਾਪੂ ਦਰ ਦਰ ਰੁਲਦਾ ਵੇਖ ਰਿਹਾ ਹਾਂ, ਤੇ ਮੈਨੂੰ ਲੱਗਦਾ ਇਹ ਸੱਚਾਈ ਵੀ ਹੈਗੀ ਆ। ਕਿਉਂ ਸੱਚਾਈ ਹੈ? ਕਈ ਵਾਰੀ ਜਿਹੜੇ ਬੱਚੇ ਆ ਨਾ, ਉਹ ਤਾਂ ਚਲੋ ਆਪਣੇ ਕੰਮਾਂ ਦੇ ਵਿੱਚ ਹੋ ਜਾਂਦੇ ਉੱਥੇ ਜਾ ਕੇ ਬਿਜ਼ੀ। ਹਾਂਜੀ। ਠੀਕ ਹੈ, ਬੱਚਿਆਂ ਕੋਲ ਆਉਣ ਦਾ ਟਾਈਮ ਨਹੀਂ ਹੁੰਦਾ। ਤੇ ਕਈ ਵਾਰੀ ਉਹ ਆਂਢੀਆਂ ਗੁਆਂਢੀਆਂ ਨੂੰ ਕਹਿ ਜਾਂਦੇ ਨੇ, ਤੇ ਕਈ ਵਾਰੀ ਮੈਂ ਲੱਗਦਾ ਕੋਈ ਬਿਰਧ ਆਸ਼ਰਮ ਵਾਲੇ ਪਾਸੇ ਨੂੰ ਵੀ। ਬਿਲਕੁਲ। ਤੇ ਮੈਂ ਤਾਂ ਇਹ ਕਹਿਣਾ ਸੋਚਦਾ ਹੈ ਬਈ ਜਗਦੀ ਜੋ ਜੀਂਦੀ ਜੋਤ ਹੈ, ਉਹਨੂੰ ਕੋਈ ਨਹੀਂ ਪੁੱਛਦਾ ਹੈ, ਤੇ ਜਦੋਂ ਜੋਤ ਬੁਝ ਜਾਂਦੀ ਹੈ ਤਾਂ ਫੇਰ ਦੇਖੋ ਉਹਦੇ ਵਾਸਤੇ ਸਾਰੇ ਤਿਆਰ ਹੋ ਜਾਂਦੇ। ਹਾਂਜੀ, ਲੰਗਰ ਲਾਏ ਜਾਂਦੇ ਆ।
ਹਰ ਸਿਰ ਚੜ੍ਹਿਆ ਬੈਂਕ ਦਾ ਕਰਜ਼ਾ।
ਠੀਕ ਹੈ ਜੀ।
ਹਰ ਸਿਰ ਚੜ੍ਹਿਆ ਬੈਂਕ ਦਾ ਕਰਜ਼ਾ, ਫਿਰ ਵੀ ਰੁਤਬਾ ਉੱਚਾ ਹੈ।
ਠੀਕ ਹੈ ਜੀ।
ਸਿਰ ਧੌਣ ਚੱਕ ਕੇ ਤਾਂ ਮੈਂ ਬੱਚਾ ਬਾਹਰ ਭੇਜਤਾ।
ਠੀਕ ਹੈ, ਠੀਕ ਹੈ।
ਹਰ ਸਿਰ ਚੜ੍ਹਿਆ ਬੈਂਕ ਦਾ ਕਰਜ਼ਾ, ਫਿਰ ਵੀ ਰੁਤਬਾ ਉੱਚਾ ਏ। ਲੀਡਰ ਪੂਰੇ ਝੂਠ ਦੀਆਂ ਪੰਡਾਂ, ਪੰਜਾਬ ਖਾਲੀ ਹੁੰਦਾ ਵੇਖ ਰਿਹਾ ਹਾਂ। ਲੀਡਰ ਪੂਰੇ ਝੂਠ ਦੀਆਂ ਪੰਡਾਂ, ਪੰਜਾਬ ਖਾਲੀ ਹੁੰਦਾ ਵੇਖ ਰਿਹਾ ਹਾਂ। ਨਾ ਗਲੀਆਂ 'ਚ ਸ਼ੋਰ ਤ੍ਰੰਜਣਾ, ਸੁੰਨਾ ਸਾਵਨ ਵਰ੍ਹ ਗਿਆ ਏ।
ਨਾ ਗਲੀਆਂ 'ਚ ਸ਼ੋਰ ਤਰਿੰਜਣਾਂ, ਸੁੰਨਾ ਸਾਵਣ ਵਰ ਗਿਆ ਏ। ਨਸ਼ਿਆਂ ਖਾ ਲਈ ਚੜ੍ਹਦੀ ਜਵਾਨੀ, ਘਰ ਘਰ ਸੱਥਰ ਵਿਛਦੇ ਵੇਖ ਰਿਹਾ ਹਾਂ।
ਦੇਖੋ, ਤੁਸੀਂ ਲੀਡਰਾਂ ਦੀ ਗੱਲ ਕੀਤੀ ਹੈ, ਅੱਜ ਕੱਲ੍ਹ ਦੇ ਲੀਡਰ ਕੀ ਦੱਸਾਂ।
ਹਾਂਜੀ।
ਕੱਜਲ ਤੋਂ ਬਹੁਤੇ ਕਾਲੇ ਨੇ।
ਕਾਲੇ ਨੇ।
ਉੱਪਰੋਂ ਤਾਂ ਚਿੱਟੇ ਦੁੱਧ ਵਰਗੇ, ਪਰ ਵਿੱਚੋਂ ਮਨ ਦੇ ਅੱਜ ਕੱਲ੍ਹ ਦੇ ਲੀਡਰ ਕੀ ਦੱਸਾਂ, ਠੱਗੀਆਂ ਦੇ ਢੰਗ ਨਿਰਾਲੇ ਨੇ।
ਕਾਲੇ ਨੇ।
ਉੱਤੋਂ ਤਾਂ ਚਿੱਟੇ ਦੁੱਧ ਵਰਗੇ, ਵਿੱਚੋਂ ਕੱਜਲ ਤੋਂ ਕਾਲੇ ਨੇ। ਉਸ ਦੇਸ਼ ਤਰੱਕੀ ਕੀ ਕਰਨੀ, ਉਹ ਜਿੱਥੇ ਕੀ ਭਲਾ, ਜਿੱਥੇ ਭ੍ਰਿਸ਼ਟਾਚਾਰੀ ਆ।
ਹਾਂ।
ਪੈਸਾ ਤਾਂ ਤ੍ਰਿਸ਼ਨਾ ਮਨ ਦੀ ਏ, ਮੱਤ ਜਾਂਦੀ ਇਸ ਨਾਲ ਮਾਰੀ ਆ। ਨਾਲ ਤੁਸੀਂ ਗੱਲ ਕਰ ਗਏ ਹੋ ਨਸ਼ਿਆਂ ਦੀ।
ਹਾਂਜੀ।
ਕਿਉਂਕਿ ਬਿਲਕੁਲ ਸਹੀ ਹੈ, ਕਿਉਂਕਿ ਜੋ ਨਸ਼ੇ ਆ ਨਾ, ਉਹ ਵੀ ਬਕਾਇਦਾ ਤੌਰ ਤੇ ਆਪਣੇ ਬਹੁਤ ਵੱਧ ਗਏ ਨੇ।
ਹਾਂਜੀ।
ਹਾਂਜੀ, ਕਿਉਂਕਿ ਵਿੱਚ ਨਸ਼ਿਆਂ ਦੇ ਪੈ ਕੇ ਦੁਨੀਆ ਮੁੱਕ ਰਹੀ ਏ, ਜੀਵਨ ਦੀ ਹਰ ਹਰੀ ਕਿਆਰੀ ਸੁੱਕ ਰਹੀ ਏ।
ਸੁੱਕ ਰਹੀ ਏ।
ਬਹੁਤਾ ਨਸ਼ਾ ਫੈਲਾਇਆ ਅੱਜ ਦਵਾਈਆਂ ਨੇ, ਉਹ ਬੇਸੁੱਧ ਹੋ ਭਾਈ ਮਾਰੇ ਸਕਿਆਂ ਭਾਈਆਂ ਨੇ। ਅੱਜ ਨੇ ਬਹੁਤੇ ਯਾਰ ਨਸ਼ੇ ਦੀ ਪਿਆਲੀ ਦੇ, ਸੁੱਕ ਰਹੀ ਬਾਗਾਂ ਵਿੱਚੋਂ ਬਹਾਰ ਜਗਤ ਦੇ ਮਾਲੀ ਦੇ। ਮੈਂ ਦੇਖ ਕੇ ਲੱਗਦਾ ਇਹ ਸਾਰਾ ਕੁਝ ਵੈਰਾਨ ਹੋ ਰਿਹਾ ਹੈ, ਤਾਈਓਂ ਕੁਲਵਿੰਦਰ ਗਾਖਲ ਬੜਾ ਹੈਰਾਨ ਹੋ ਰਿਹਾ ਹੈ।
ਵਾਹ।
ਤਾਈਓਂ ਕੁਲਵਿੰਦਰ ਗਾਖਲ ਬੜਾ ਹੈਰਾਨ ਹੋ ਰਿਹਾ। ਹਾਂਜੀ, ਅੱਗੋਂ ਚਲੋ ਜੀ।
ਗੁਰੂ ਘਰਾਂ ਨੂੰ ਧੰਦਾ ਦੱਸਦੇ।
ਠੀਕ ਹੈ ਜੀ।
ਗੁਰੂ ਘਰਾਂ ਨੂੰ ਧੰਦਾ ਦੱਸਦੇ, ਤਾਈਓਂ ਬੇਅਦਬੀ ਹੁੰਦੀ ਏ। ਨੀਲੇ ਪੀਲੇ ਬਾਣੇ ਪਾ ਕੇ ਸਟੇਜ ਤੇ ਕਸਮਾਂ ਖਾਂਦੇ ਵੇਖ ਰਿਹਾ ਹਾਂ।
ਠੀਕ ਹੈ ਜੀ।
ਨੀਲੇ ਪੀਲੇ ਬਾਣੇ ਪਾ ਕੇ ਸਟੇਜ ਤੇ ਕਸਮਾਂ ਖਾਂਦੇ ਵੇਖ ਰਿਹਾ ਹਾਂ। ਹੁਨਰ ਕਿਸੇ ਦੀ ਕਦਰ ਕੋਈ ਨਾ।
ਠੀਕ ਹੈ ਜੀ।
ਹੁਨਰ ਕਿਸੇ ਦੀ ਕਦਰ ਕੋਈ ਨਾ, ਕਿਵੇਂ ਕੱਟੀਆਂ ਠੰਡੀਆਂ ਰਾਤਾਂ। ਕਹਿੰਦੇ ਨੇ ਜਿਸ ਨੂੰ ਅੰਨਦਾਤਾ, ਉਹਨੂੰ ਮੰਡੀਆਂ 'ਚ ਰੁਲਦਾ ਵੇਖ ਕਹਿੰਦੇ ਜਿਹਨੂੰ ਅੰਨਦਾਤਾ, ਉਹਨੂੰ ਮੰਡੀਆਂ 'ਚ ਰੁਲਦਾ ਵੇਖ ਰਿਹਾ ਹਾਂ।
ਮੰਡੀਆਂ ਰੁਲਦਾ ਦੇਖ ਰਿਹਾ।
ਲੋਕੀ ਕਹਿੰਦੇ ਯੁੱਗ ਬਦਲ ਗਿਆ, ਲੋਕੀ ਕਹਿੰਦੇ ਯੁੱਗ ਬਦਲ ਗਿਆ, ਪੁਰਸ਼ ਤੇ ਤੀਵੀਂ ਦਾ ਹੱਕ ਬਰਾਬਰ ਹੈ। ਆਪ ਮਰਿਆ ਪਰ ਗੈਰਤ ਬਚ ਗਈ, ਪੁਸ਼ਪ ਲਾਸ਼ ਤਰਦੀ ਵੇਖ ਰਿਹਾ ਹਾਂ। ਪੁਸ਼ਪ ਲਾਸ਼ ਨੂੰ ਤਰਦੀ ਵੇਖ ਰਿਹਾ ਹਾਂ। ਆਪ ਮਰਿਆ ਪਰ ਗੈਰਤ ਬਚ ਗਈ।
ਗੈਰਤ ਬਚ ਗਈ, ਠੀਕ ਹੈ ਜੀ।
ਕਰਜ਼ਾ ਵੀ ਚੱਕਿਆ, ਲੋਕਾਂ ਮੂਹਰੇ ਆਕੜ ਕੇ ਵੀ ਤੁਰਦਾ, ਹੋਇਆ ਵੀ ਦਰਬਦਰ ਫਿਰਦਾ, ਬੱਚੇ ਨੇ ਵੀ ਪੁੱਛਿਆ, ਪਰ ਫਿਰ ਵੀ ਆਪ ਮਰਿਆ ਪਰ ਗੈਰਤ ਬਚ ਗਈ। ਪੁਸ਼ਪ ਲਾਸ਼ ਤਰਦੀ ਵੇਖ ਰਿਹਾ, ਗੈਰਤ ਰਹਿ ਗਈ।
ਬਹੁਤ ਵਧੀਆ ਪੁਸ਼ਪ ਸਾਹਿਬ, ਬਹੁਤ ਵਧੀਆ ਤੁਸੀਂ ਕਵਿਤਾ ਪੜ੍ਹੀ ਹੈ ਤੁਸੀਂ ਇਸ ਨੂੰ। ਔਰ ਮੈਂ ਦੱਸ ਦਵਾਂ ਕਿ ਪੁਸ਼ਪ ਜੀ ਦੇ ਜੋ ਤਿੰਨੋਂ ਬੱਚੇ ਨੇ, ਉਹ ਅਮਰੀਕਾ, ਆਸਟ੍ਰੇਲੀਆ ਤੇ ਜਰਮਨੀ ਹਨ। ਇਹ ਹੁਣ ਆਏ ਸਨ ਤੇ ਸਾਨੂੰ ਇਹਨਾਂ ਦੇ ਪਾਸੋਂ ਸਮਾਂ ਮਿਲਿਆ ਹੈ। ਅਸੀਂ ਪੁਸ਼ਪ ਜੀ ਤੁਹਾਡਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਔਰ Punjab de likhari ਚੈਨਲ ਦੇ ਰਾਹੀਂ ਅਸੀਂ ਪੁਸ਼ਪ ਜੀ ਤੁਹਾਡੇ ਨਾਲ ਕੁਝ ਗੱਲਾਂ ਸਾਂਝੀਆਂ ਕੀਤੀਆਂ ਨੇ ਤੇ ਇਸ ਸੰਬੰਧੀ ਆਪ ਜੀ ਦਾ ਬਹੁਤ ਬਹੁਤ ਧੰਨਵਾਦ। ਜਦੋਂ ਫਿਰ ਸਮਾਂ ਮਿਲਿਆ, ਆਪਾਂ ਮਿਲਦੇ ਰਵਾਂਗੇ। ਰੱਬ ਖੈਰ ਕਰੇ। ਧੰਨਵਾਦ ਜੀ।
ਬਹੁਤ ਬਹੁਤ ਧੰਨਵਾਦ ਜੀ। ਹਾਂਜੀ, ਆਹ ਵੀ ਲੈ ਲਓ, ਆਹ ਵੀ ਲੈ ਲਓ।
ਗੱਲ ਸੁਣੋ।